ਘਰਾਂ 'ਚ ਬਹੁਤ ਲੋਕ ਆ, ਡੰਗਰ ਵੀ ਲੋਕਾਂ ਦੇ ਘਰਾਂ 'ਚ ਆ ਜੋ ਨਿਕਲ ਨਹੀਂ ਰਹੇ ਕਿਉਂਕਿ ਹੁਣ ਪਾਣੀ ਜ਼ਿਆਦਾ ਆਇਆ ਹੈ।
ਵਹਾਅ ਬਹੁਤ ਤੇਜ਼ ਹੋ ਗਿਆ ਜੀ ਅੱਗੇ।
ਹਾਂਜੀ ਸਰਪੰਚ ਸਾਹਿਬ, ਅੱਜ ਦੌਰਾ ਕੀਤਾ ਗਿਆ ਸੇਖੋਂ ਸਾਹਿਬ ਵੱਲੋਂ ਵੀ, ਨਾਲ ਹੀਰੋ ਸਾਹਿਬ ਵੀ ਸੀ। ਕੀ ਅੱਜ ਜਾਇਜ਼ਾ ਲਿਆ ਗਿਆ, ਕੀ ਅੱਗੇ ਮੰਗ ਰੱਖੀ ਗਈ?
ਅਸੀਂ ਉਹਨਾਂ ਦੇ ਅੱਗੇ ਇਹ ਮੰਗ ਪੱਤਰ ਰੱਖੀ ਹੈ ਕਿ ਪਾਣੀ ਲੈ ਲੈਣ ਦਿਓ ਤੇ ਇਕੱਲੇ ਇਕੱਲੇ ਘਰ ਪ੍ਰਤੀ ਜਾ ਕੇ ਜਿਹੜਾ ਵੀ ਕਿਸੇ ਦਾ ਨੁਕਸਾਨ ਆ ਉਸ ਘਰ ਪਹੁੰਚਣਾ ਚਾਹੀਦਾ ਵਾ। ਇੱਥੇ ਸਾਨੂੰ ਰਾਸ਼ਨ ਦੀ ਕੋਈ ਲੋੜ ਨਹੀਂ, ਘਰੋਂ ਘਰੀ ਜਾ ਕੇ ਰਾਸ਼ਨ ਵੰਡ- ਵੰਡਿਆ ਜਾਵੇ। ਉਹਨਾਂ ਵੀ ਸਾਨੂੰ ਇਹੋ ਭਰੋਸਾ ਦਵਾਇਆ ਵੀ ਅਸੀਂ ਪਾਣੀ ਲੈਣ ਤੋਂ ਬਾਅਦ ਇਕੱਲੇ ਇਕੱਲੇ ਘਰੇ ਜਾਵਾਂਗੇ, ਖਾਦ, ਬੀਜ, ਤੇਲ ਜਿੰਨਾ ਕੁ ਸਾਡੇ ਕੋਲ ਵੱਧ ਤੋਂ ਵੱਧ ਸਰਿਆ ਪੁੱਜਿਆ ਅਸੀਂ ਲੋਕਾਂ ਨੂੰ ਦੇਵਾਂਗੇ।
ਜੀ, ਕਿਹੜੇ ਕਿਹੜੇ ਪਿੰਡਾਂ ਦਾ ਦੌਰਾ ਕੀਤਾ ਗਿਆ ਜੀ?
ਪਿੰਡ ਅ, ਦੀਨੇ ਕਿਆ ਤੋਂ ਲੈ ਕੇ ਦੀਨੇ ਕੇ ਗੱਟਾ ਬਾਦਸ਼ਾਹ, ਰਾਜੀ ਸਭਰਾ, ਫਤਿਹਗੜ੍ਹ ਸਭਰਾ, ਬਸਤੀ ਗਰੀਬ ਸਿੰਘ ਵਾਲੀ, ਆਸ਼ੀ ਕੇ ਆਲੇ ਵਾਲਾ, ਮਾਸ਼ੀ ਕੇ ਫਤਿਹ ਵਾਲਾ ਤੱਕ ਜੀ।
ਜੀ, ਪਾਣੀ ਦੀ ਕੀ ਸਥਿਤੀ ਹੈ ਜੀ ਹੁਣ?
ਪਾਣੀ ਦੀ ਸਥਿਤੀ ਥੋੜ੍ਹੀ ਜਿਹੀ ਅੱਗੇ ਨਾਲੋਂ ਕੁਛ ਡਾਊਨ ਹੋਈ ਹੈ ਜੀ।
ਠੀਕ ਹੈ, ਵੈਸੇ ਵਹਾਅ ਤੇਜ਼ ਹੀ ਹੈ ਜੀ।
ਵਹਾਅ ਬਹੁਤ ਤੇਜ਼ ਹੋ ਗਿਆ ਜੀ ਅੱਗੇ।
ਤੇ ਜਿਹੜੇ ਲੋਕ ਸੇਵਾ ਲੈ ਕੇ ਆ ਰਹੇ ਆ ਜਾਂ ਕੋਈ ਉਹਨਾਂ ਨੂੰ ਮੈਸੇਜ?
ਸੇਵਾ ਵਾਲਿਆਂ ਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਿੰਨੀ ਸੇਵਾ ਆਉਂਦੀ ਆ ਬੰਨ੍ਹ ਤੋਂ ਪਾਰ ਪਹੁੰਚਾਈ ਜਾਵੇ ਤੇ ਬੰਨ੍ਹ ਦਾ ਜਿਹੜੇ ਕੋਈ ਅੱਗੇ ਦੇ ਪਿੰਡਾਂ ਦੇ ਸਰਪੰਚ ਆ ਜਾਂ ਕੋਈ ਪੰਚ ਆ, ਉਹਨਾਂ ਨੂੰ ਨਾਲ ਲੈ ਕੇ ਫਿਰ ਰਾਸ਼ਨ ਵੰਡਿਆ ਜਾਵੇ, ਕਿਉਂਕਿ ਰਾਸ਼ਨ ਦੀ ਇੱਥੇ ਖੁਰਦ ਬੁਰਦ ਬਹੁਤ ਹੋ ਰਹੀ ਆ। ਬਾਹਰਲੇ ਪਿੰਡਾਂ ਤੋਂ ਆ ਕੇ ਲੋਕ ਲੈ ਰਹੇ ਆ ਤੇ ਜਿਹੜੇ ਹੜ੍ਹ ਪੀੜਤ ਆ ਉਹਨਾਂ ਨੂੰ ਨਹੀਂ ਮਿਲ ਰਿਹਾ।
ਹਾਂਜੀ ਸੇਖੋਂ ਸਾਹਿਬ ਦਾ ਜਿਹੜਾ ਦੌਰਾ ਸੀਗਾ, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਸੇਖੋਂ ਸਾਹਿਬ ਤੇ ਹੀਰੋ ਦਾ ਧੰਨਵਾਦ ਕਰਨਾ ਚਾਹੁੰਦਾ ਜੋ ਸਾਡੇ ਪਿੰਡ ਫੱਤੇਵਾਲਾ ਵਿਖੇ ਪਹੁੰਚੇ ਆ, ਲਾਗੇ ਲਾਗੇ ਦੀਨੇ ਕੇ ਤੋਂ ਲੈ ਕੇ ਸਾਰੇ ਪਿੰਡਾਂ ਵਿੱਚ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੀਆਂ ਮੁਸ਼ਕਲਾਂ ਸੁਣੀਆਂ ਏ, ਮੁਸ਼ਕਲਾਂ ਦਾ ਹੱਲ ਕਰਨ ਵਾਸਤੇ ਕਿਹਾ ਨਾ ਵੀ ਜਦੋਂ ਪਾਣੀ ਲਹਿ ਗਿਆ ਉਦੋਂ ਅਸੀਂ ਤੁਹਾਡੇ ਪਿੰਡ ਆਵਾਂਗੇ। ਘਰ ਘਰ ਜਾ ਕੇ ਜੋ ਵੀ ਲੋੜਵੰਦ ਲੋਕ ਆ ਉਹਨਾਂ ਨੂੰ ਜਿਸ ਚੀਜ਼ ਦੀ ਲੋੜ ਹੋਈ ਉਹ ਉਹਨਾਂ ਦੀ ਜ਼ਰੂਰਤ ਪੂਰੀ ਕਰਾਂਗੇ। ਸਾਨੂੰ ਵਿਸ਼ਵਾਸ ਆ ਕਿ ਅਕਾਲੀ ਸਰਕਾਰ ਆ ਜਿਹੜੀ ਇਹ ਹੀ ਲੋਕਾਂ ਦੇ ਹਮਦਰਦੀ ਆ। ਠੀਕ ਆ, ਬਾਕੀ ਸਰਕਾਰਾਂ ਵੀ ਕੀਤਾ ਹੈ, ਪਰ ਜੋ ਇਹ ਕਰ ਰਹੇ ਆ ਉਹ ਦੂਸਰੀ ਸਰਕਾਰ ਨਹੀਂ ਕਰ ਰਹੀ। ਅਜੇ ਤੱਕ ਕਿਸੇ ਨੇ ਸਾਨੂੰ ਆਣ ਕੇ ਪੁੱਛਿਆ ਨਹੀਂ ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਆ। ਤੇ ਬਾਕੀ ਜਿਹੜੇ ਸੇਵਾ ਕਰਦੇ ਉਹਨਾਂ ਨੂੰ ਇਹ ਬੇਨਤੀ ਆ, ਸਰਪੰਚ ਸਾਹਿਬ ਨੇ ਦੱਸ ਹੀ ਦਿੱਤਾ ਹੈ ਵੀ ਜੇ ਕੋਈ ਰਾਸ਼ਨ ਲਿਆਉਣਾ ਹੈ ਤੇ ਅੱਗੇ ਲੋਕਾਂ ਨੂੰ ਮਿਲੇ, ਜਿਨ੍ਹਾਂ ਦਾ ਕੋਈ ਨੁਕਸਾਨ ਹੋਇਆ ਹੈ ਉਹ ਲੋਕ ਲੈ ਕੇ ਜਾ ਰਹੇ ਜਿਹਨਾਂ ਦਾ ਨੁਕਸਾਨ ਨਹੀਂ ਹੋਇਆ। ਤੇ ਅਸੀਂ ਸਭ ਦਾ ਧੰਨਵਾਦ ਕਰਦੇ ਹਾਂ, ਜਿਹੜਾ ਵੀ ਵੀਰ ਭਰਾ ਇੱਥੇ ਆਉਂਦਾ ਹੈ ਸੇਵਾ ਕਰਦਾ ਹੈ, ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਸੇਖੋਂ ਸਾਹਿਬ ਦਾ ਵੀ ਧੰਨਵਾਦ ਜਿਹੜੇ ਸਾਡੇ ਹਲਕੇ 'ਚ ਪਹੁੰਚੇ ਆ।
ਹਾਲੇ ਲੋਕ ਘਰਾਂ 'ਚ ਫਸੇ ਹੋਏ ਜੀ?
ਹਾਂਜੀ, ਅਜੇ ਘਰਾਂ 'ਚ ਬਹੁਤ ਲੋਕ ਆ, ਡੰਗਰ ਵੀ ਲੋਕਾਂ ਦੇ ਘਰਾਂ 'ਚ ਆ ਜੋ ਨਿਕਲ ਨਹੀਂ ਰਹੇ ਕਿਉਂਕਿ ਹੁਣ ਪਾਣੀ ਜ਼ਿਆਦਾ ਆਇਆ ਹੈ, ਕੁਛ ਪਾਣੀ ਘਟਿਆ ਹੈ, ਜ਼ਿਆਦਾ ਨਹੀਂ। ਉਹਨਾਂ ਦੱਸਣ ਮੁਤਾਬਕ ਇਹ ਆ ਵੀ ਸੱਤ ਕੁ ਹਜ਼ਾਰ ਕਿਊਸਕ ਪਾਣੀ ਘਟਿਆ ਹੈ, ਜਿਹੜਾ ਤਿੰਨ ਲੱਖ ਤੀਹ ਹਜ਼ਾਰ ਚੱਲਦਾ ਸੀ, ਕੋਈ ਖਾਸ ਫਰਕ ਨਹੀਂ ਪਿਆ, ਉਵੇਂ ਦੀ ਉਵੇਂ ਹੀ ਪਾਣੀ ਵਗ ਰਿਹਾ ਹੈ।